ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤਿੰਨਾਂ ਦੇ ਦਰ ਤੋਂ ਕੋਈ ਅੱਜ ਤੱਕ ਖਾਲੀ ਨਹੀਂ ਗਿਆ। ਜੇ ਉੱਥੋਂ ਕਿਸੇ ਨੂੰ ਕੋਈ ਚੀਜ਼ ਪ੍ਰਾਪਤ ਨਹੀਂ ਹੋਈ ਨਾ, ਉਹ ਉਹਦੇ ਵਿੱਚ ਉਹਦਾ ਭਲਾ ਹੈ, ਕਿਉਂਕਿ ਉਹ ਚੀਜ਼ ਉਹਦੇ ਵਾਸਤੇ ਹੈ ਹੀ ਨਹੀਂ, ਉਹਦਾ ਨੁਕਸਾਨ ਕਰ ਸਕਦੀ ਹੈ ਤਾਂ ਨਹੀਂ ਮਿਲਿਆ। ਦੂਸਰੀ ਗੱਲ, ਜੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰੋਂ ਕੁਛ ਪ੍ਰਾਪਤ ਨਹੀਂ ਹੋਇਆ ਤਾਂ ਭਾਈ ਤੁਹਾਡੀ ਸੇਵਾ ਘੱਟ ਹੈ। ਉਥੋਂ ਤਾਂ ਉਹ ਵੀ ਮਿਲ ਜਾਂਦਾ ਹੈ ਜੋ ਕਰਮਾਂ ਵਿੱਚ ਹੋਇਆ ਨਹੀਂ ਕਰਦਾ। ਇਹ ਐਸਾ ਦਰ ਹੈ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ। ਇੱਕ ਭੈਣ ਆਪਣੀ ਵਾਰਤਾ ਸੁਣਾਉਂਦੀ, ਕਹਿੰਦੀ ਕਿ ਅਸੀਂ ਮਾਤੜ ਜਿਹੇ ਲੋਕ ਸਾਂ ਤੇ ਮੇਰੇ ਜਿਹੜੇ ਘਰ ਵਾਲੇ ਸੀ ਉਹ ਮਤਲਬ ਸ਼ਾਂਤ ਸੁਭਾਅ ਦੇ ਸੀ, ਬਹੁਤਾ ਦੁਨੀਆਦਾਰੀ ਦਾ ਉਹਨਾਂ ਨੂੰ ਨਹੀਂ ਸੀ ਪਤਾ। ਦੋ ਭਰਾ ਸਨ, ਉਹ ਛੋਟਾ ਜਿਹੜਾ ਸੀ ਉਹ ਪੜ੍ਹਿਆ ਲਿਖਿਆ ਸੀ। ਪਹਿਲਾਂ ਅਸੀਂ ਇਕੱਠੇ ਰਹਿੰਦੇ ਸਾਂ, ਫਿਰ ਛੋਟੇ ਦਾ ਵਿਆਹ ਕੀਤਾ, ਉਹ ਆਪਣੀ ਨੌਕਰੀ ਲੱਗ ਗਿਆ, ਉਹਨੇ ਆਪਣਾ ਘਰ ਪਾ ਲਿਆ, ਉਹਨਾਂ ਦੇ ਬੱਚੇ ਹੋਏ। ਮੇਰੇ ਦੋ ਬੱਚੀਆਂ ਸਨ, ਉਹਨਾਂ ਦੇ ਦੋ ਲੜਕੇ ਹੋਏ। ਉਹ ਇਸੇ ਗੱਲ ਤੋਂ ਹੀ ਜਿਹੜੀ ਮੇਰੀ ਦਰਾਣੀ ਸੀ ਉਹ ਵਿਤਕਰਾ ਜਿਹਾ ਕਰਦੀ ਸੀ ਕਿ ਮੇਰੇ ਪੁੱਤ ਨੇ ਤੇ ਇਹਦੇ ਧੀਆਂ ਨੇ। ਇੱਦਾਂ ਕਰਦਿਆਂ ਘਰ ਦੇ ਵਿੱਚ ਕਲਾ ਪੈਣੀ ਸ਼ੁਰੂ ਹੋ ਗਈ। ਜਿਹੜਾ ਛੋਟਾ ਸੀ ਮੇਰਾ ਦਿਓਰ, ਉਹ ਨੌਕਰੀ ਵੀ ਕਰਦਾ ਸੀ, ਜ਼ਮੀਨ ਵੀ ਸਾਡੀ ਹੈਗੀ ਸੀ, ਅਠਾਰਾਂ ਕਿੱਲੇ ਜ਼ਮੀਨ ਸੀ। ਅਠਾਰਾਂ ਕਿੱਲੇ ਉਹਦੇ ਵਿੱਚ ਦਸ ਕਿੱਲੇ ਜ਼ਮੀਨ ਜਿਹੜੀ ਮੋਟੀ ਜ਼ਮੀਨ ਸੀ, ਜਿੱਥੇ ਬਹੁਤ ਵਧੀਆ ਉਪਜਾਊ ਫਸਲ ਹੁੰਦੀ। ਜਿਹੜੀ ਅੱਠ ਕਿੱਲੇ ਜ਼ਮੀਨ ਸੀ ਉਹ ਥੋੜ੍ਹੀ ਢਿੱਲੀ ਸੀ, ਉਹਨੂੰ ਪਾਣੀ ਵੀ ਦੂਰੋਂ ਲਿਆਉਣਾ ਪੈਂਦਾ ਸੀ। ਇਸ ਚੱਕਰ 'ਚ ਤੇ ਜਦੋਂ ਝਗੜਾ ਘਰ ਦੇ ਵਿੱਚ ਸ਼ੁਰੂ ਹੋਇਆ, ਵੱਖ ਹੋਣ ਦੀ ਗੱਲ ਚੱਲੀ, ਤਾਂ ਜਿਹੜਾ ਮੇਰਾ ਘਰ ਵਾਲਾ ਸੀ ਇਹ ਸ਼ਾਂਤ ਸੁਭਾਅ ਦਾ ਸੀ। ਇਹਨੇ ਕਿਹਾ ਵੀ ਮੇਰਾ ਛੋਟਾ ਭਰਾ ਆ, ਪ੍ਰੇਮ ਸੀ ਉਹਦੇ ਨਾਲ, ਵੀ ਚੱਲ ਕੋਈ ਗੱਲ ਨਹੀਂ, ਜਿੱਦਾਂ ਤੂੰ ਚਾਹੁੰਦਾ ਉੱਦਾਂ ਕਰ ਲੈ। ਉਹਨੇ ਆਪਣਾ ਘਰ ਵੀ ਵੱਖਰਾ ਪਾ ਲਿਆ। ਤੇ ਜਦੋਂ ਜ਼ਮੀਨ ਦੀ ਵੰਡ ਹੋਈ, ਨੌ ਨੌ ਕਿੱਲੇ ਆਉਣੇ ਸੀ, ਤੇ ਉਹਨੇ ਕੀ ਕੀਤਾ, ਜਿਹੜੀ ਵਧੀਆ ਜ਼ਮੀਨ ਸੀ ਉਹਦੇ ਵਿੱਚੋਂ ਆਪਣੇ ਕੋਲ ਰੱਖ ਲਈ ਸਾਰੀ, ਬਾਕੀ ਜਿਹਨੂੰ ਪਾਣੀ ਵੀ ਦੂਰੋਂ ਲੈਣਾ ਪੈਂਦਾ ਸੀ, ਮੋਟਰ ਵੀ ਉਹਦੇ ਕੋਲੋਂ ਦੂਰ ਸੀ, ਉਹ ਜ਼ਮੀਨ ਸਾਰੀ ਸਾਨੂੰ ਦੇ ਤੀ। ਮੇਰਾ ਘਰ ਵਾਲਾ ਵੀ ਇਸੇ ਗੱਲ ਤੇ ਕੋਈ ਗੱਲ ਨਹੀਂ, ਚੱਲ ਆਪਾਂ ਕਰ ਲਾਂਗੇ ਕਿਸੇ ਤਰ੍ਹਾਂ। ਇੱਦਾਂ ਕਰਦਿਆਂ ਕਰਾਉਂਦਿਆਂ ਜਦੋਂ ਕਹਿੰਦੇ ਸਾਡੇ ਕੋਲ ਉਹ ਜ਼ਮੀਨ ਆ ਗਈ, ਅਸੀਂ ਫਿਰ ਕੁਛ ਨਹੀਂ ਬੋਲੇ। ਤੇ ਹੌਲੀ ਹੌਲੀ ਉਹ ਜ਼ਮੀਨ ਦੇ ਵਿੱਚੋਂ ਇੰਨੀ ਫਸਲ ਨਹੀਂ ਸੀ ਨਿਕਲਦੀ, ਬਹੁਤਾ ਝਾੜ ਨਹੀਂ ਸੀ ਨਿਕਲਦਾ, ਇੱਕ ਪਾਣੀ ਦੂਰ ਹੋਣ ਕਰਕੇ ਤੰਗੀ ਆਉਂਦੀ ਸੀ। ਪਰ ਉਹ ਛੋਟੇ ਨੇ ਇਹ ਨਹੀਂ ਸੋਚਿਆ ਕਿ ਮੈਂ ਨੌਕਰੀ ਵੀ ਕਰਦਾ ਤੇ ਮੈਂ ਜ਼ਮੀਨ ਵੀ ਚੰਗੀ ਲੈ ਲਈ, ਮੈਂ ਆਪਣੇ ਭਰਾ ਦਾ ਸੋਚਾਂ। ਉਹ ਵਿਤਕਰਾ ਕਰਨ ਲੱਗ ਪਿਆ ਹੌਲੀ ਹੌਲੀ। ਉਹਨਾਂ ਦੇ ਮਨ ਦੇ ਵਿੱਚ ਇਹ ਸੀ ਵੀ ਇਹਨਾਂ ਦੇ ਤਾਂ ਦੋ ਕੁੜੀਆਂ ਨੇ, ਜਿਹੜੀ ਬਾਕੀ ਜ਼ਮੀਨ ਆ ਉਹ ਵੀ ਸਾਡੇ ਕੋਲ ਹੀ ਆਉਣੀ ਹੈ। ਉਹ ਇੱਦਾਂ ਦੀਆਂ ਵਿਚਾਰਾਂ ਬਣਾਉਂਦੇ, ਮੈਂ ਕਈ ਵਾਰ ਆਪਣੇ ਕੰਨਾਂ ਨਾਲ ਸੁਣੀਆਂ, ਪਰ ਮੈਂ ਆਪਣੇ ਘਰ ਵਾਲੇ ਨੂੰ ਦੱਸਣੀ ਆ ਤਾਂ ਉਹਨੇ ਕਹਿਣਾ ਤੂੰ ਜਾਣ ਕੇ ਸਾਡੇ ਵਿੱਚ ਵੈਰ ਪਵਾਉਂਦੀ ਹੈ।
ਇੱਦਾਂ ਕਰਦਿਆਂ ਕਹਿੰਦੇ ਥੋੜ੍ਹਾ ਸਮਾਂ ਬੀਤਿਆ ਤੇ ਇੱਕ ਦੂਜੇ ਨਾਲ ਇਹਨਾਂ ਦਾ ਵੈਰ ਹੌਲੀ ਹੌਲੀ ਵਧਣ ਲੱਗਾ। ਇਹ ਉਹਨਾਂ ਨੂੰ ਕਵੇ ਚੰਗੇ ਆ, ਉਹ ਇਹਨਾਂ ਨੂੰ ਕਈ ਕੁਛ ਕਰਨ, ਉਹ ਸਾਡੇ ਘਰੇ ਕਈ ਕੁਛ ਕਰਨ। ਇੱਕ ਵਾਰ ਕੀ ਹੋਇਆ, ਸਾਡੀ ਆਪਸ ਵਿੱਚ ਦਰਾਣੀ ਜਠਾਣੀ ਦੀ ਲੜਾਈ ਹੋਈ। ਉਹ ਲੜਾਈ ਹੋਣ ਤੋਂ ਬਾਅਦ ਉਹਨਾਂ ਨੇ ਸਾਨੂੰ ਮਿਹਣੇ ਦਿੱਤੇ ਕਿ ਮੇਰੇ ਤੇ ਪੁੱਤ ਨੇ ਤੇ ਤੁਹਾਨੂੰ ਵੇਖਾਂਗੇ ਕੌਣ ਸਾਂਭਦਾ, ਇਹ ਜ਼ਮੀਨ ਕੌਣ ਰੱਖਦਾ, ਕਿਹਦੇ ਕੋਲ ਜਾਂਦੀ ਹੈ। ਇੱਦਾਂ ਉਹਨੇ ਜਦੋਂ ਸੁਣਾਇਆ, ਮੈਨੂੰ ਬੜਾ ਦੁੱਖ ਹੋਇਆ। ਮੈਂ ਉਸ ਵੇਲੇ ਬਾਬਾ ਦੀਪ ਸਿੰਘ ਸਾਹਿਬ ਨੂੰ ਯਾਦ ਕੀਤਾ। ਮੈਂ ਕਿਹਾ ਬਾਬਾ ਜੀ, ਜੇ ਅਸੀਂ ਮਾੜੀ ਕਰਦੇ ਹਾਂ ਕਿਸੇ ਨਾਲ ਤੇ ਸਾਡੇ ਨਾਲ ਵੀ ਹੋਵੇ, ਸਾਡੇ ਨਾਲ ਦੁੱਗਣੀ ਹੋਵੇ। ਜੇ ਬਾਬਾ ਜੀ ਅਸੀਂ ਕਿਸੇ ਨਾਲ ਨਹੀਂ ਕਰਦੇ ਫਿਰ ਸਾਡਾ ਸਾਥ ਦਿਓ। ਇੱਦਾਂ ਕਹਿੰਦੀ ਅਰਦਾਸ ਬੇਨਤੀ ਮੈਂ ਕੀਤੀ ਤੇ ਘਰ ਮੁੜ ਆਈ। ਘਰ ਆ ਕੇ ਮੈਂ ਘਰ ਵਾਲੇ ਨੂੰ ਦੱਸਿਆ, ਉਹਨੇ ਫਿਰ ਉਹੀ ਜਵਾਬ, ਤੂੰ ਸਾਡੇ ਵਿੱਚ ਵੈਰ ਪਵਾਉਣੀ ਹੈ। ਇੱਕ ਦਿਨ ਮੋਟਰ ਤੇ ਬੈਠੇ ਸੀ ਕਿਤੇ ਤੇ ਉਹ ਵੀ ਬੈਠੇ ਸੀ ਸਾਰੇ। ਜਿਹੜੀ ਮੇਰੀ ਦਰਾਣੀ ਸੀ ਉਹ ਕਬਰਾਂ ਤੇ ਜਾਣ ਵਾਲੀ ਸੀ, ਜਾਦੂ ਟੂਣੇ ਕਰਨ ਵਾਲੀ ਸੀ। ਉਹ ਉਹ ਕਾਲੇ ਇਲਮ ਵਾਲਿਆਂ ਕੋਲ ਬਹੁਤ ਜਾਂਦੀ ਸੀ। ਉਹਨੇ ਕੁਛ ਕਰਾ ਕਰੂ ਕੇ ਉੱਦਣ ਜਦੋਂ ਮੋਟਰ ਤੇ ਬੈਠੇ, ਆਓ ਭਾਜੀ ਪ੍ਰਸ਼ਾਦਾ ਛਕੋ, ਮੇਰੇ ਘਰ ਵਾਲੇ ਨੂੰ ਕੁਛ ਪ੍ਰਸ਼ਾਦੇ 'ਚ ਛਕਾ ਦਿੱਤਾ। ਜਿਹੜਾ ਘਰ ਵਾਲਾ ਮੈਂ ਇੰਨਾ ਚਿਰ ਉਹਦੇ ਨਾਲ ਰਹੀ ਹਾਂ, ਕਦੇ ਉਹਦੇ ਮੂੰਹੋਂ ਗਾਲ ਨਹੀਂ ਨਿਕਲੀ, ਪਰ ਉਸ ਦਿਨ ਉਹ ਘਰੇ ਆਇਆ, ਘਰ ਆਉਂਦਾ ਹੀ ਬਿਮਾਰ ਹੋ ਗਿਆ। ਉਹਨੂੰ ਦਵਾਈ ਲਿਆ ਕੇ ਦਿੱਤੀ, ਘਰ ਲੰਮਾ ਪਾਇਆ। ਕਹਿੰਦੀ ਅਸੀਂ ਇਸ ਗੱਲ ਤੋਂ ਬੜੀਆਂ ਪਰੇਸ਼ਾਨ ਸਾਂ ਵੀ ਜਿਸ ਬੰਦੇ ਨੇ ਕਦੇ ਜ਼ਿੰਦਗੀ 'ਚ ਕਿਸੇ ਨੂੰ ਗਾਲ ਨਹੀਂ ਕੱਢੀ, ਕਿਸੇ ਨਾਲ ਵੈਰ ਨਹੀਂ ਰੱਖਿਆ, ਕਿਸੇ ਨੂੰ ਘੂਰਿਆ ਤੱਕ ਨਹੀਂ, ਉਹ ਇੰਨੀਆਂ ਗੰਦੀਆਂ ਗੰਦੀਆਂ ਗਾਲਾਂ ਕਿਉਂ ਕੱਢਦਾ ਪਿਆ, ਕਿੱਥੋਂ ਕੱਢਦਾ ਪਿਆ? ਸਾਨੂੰ ਇਹ ਲੱਗਦਾ ਸੀ ਉਹਦੇ ਵਿੱਚ ਉਹ ਆਪ ਨਹੀਂ, ਕੋਈ ਚੀਜ਼ ਹੋਰ ਹੈ। ਤੇ ਖਾਲਸਾ ਜੀ ਇਹ ਬਿਲਕੁਲ ਸੱਚ ਸੀ। ਦੇਖੋ ਜਿਹੜਾ ਜਿਹੜੀ ਤੰਤਰ ਵਿਦਿਆ ਹੋਇਆ ਕਰਦੀ ਹੈ ਨਾ, ਉਹ ਉਹਦੇ ਵਿੱਚ ਬਹੁਤ ਤਾਕਤ ਹੁੰਦੀ ਆ, ਬੜਾ ਕੁਛ ਕਰ ਜਾਂਦੇ ਨੇ। ਪਰ ਇਹਦਾ ਅਸਲ ਤੱਤ ਜੇ ਇਹਦੇ ਕੋਲੋਂ ਬਚਣਾ ਹੈ ਤਾਂ ਕੀ ਹੈ? ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਹੈ ਸ੍ਰੀ ਜਪਜੀ ਸਾਹਿਬ, ਮਹਾਰਾਜ ਦੀ ਪਾਵਨ ਪਵਿੱਤਰ ਬਾਣੀ ਹੈ ਦਸਵੇਂ ਪਾਤਸ਼ਾਹ ਜੀ ਦੀ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਪਵਿੱਤਰ ਬਾਣੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ। ਜਿਹੜਾ ਕੋਈ ਵੀਰ ਇਸ ਬਾਣੀ ਦਾ ਅਭਿਆਸੀ ਹੈ, ਨਿਤਾ ਪ੍ਰਤੀ ਨੇਮ ਕਰਦਾ, ਜਪਜੀ ਸਾਹਿਬ ਕਰਦਾ, ਪੰਜ ਬਾਣੀਆਂ ਪੜ੍ਹਦਾ, ਮੂਲ ਮੰਤਰ ਦਾ ਅਭਿਆਸ ਕਰਦਾ, ਗੁਰ ਮੰਤਰ ਦਾ ਅਭਿਆਸ ਕਰਦਾ, ਜਿਹੜਾ ਬੰਦਾ ਕੋਈ ਸੇਵਾ ਸਿਮਰਨ ਵਾਲਾ ਹੈ ਨਾ, ਉਹਦੇ ਉੱਤੇ ਕਦੇ ਵੀ ਇਸ ਚੀਜ਼ ਦਾ ਅਸਰ ਨਹੀਂ ਹੋਇਆ ਕਰਦਾ, ਕਿਉਂਕਿ ਨਿਰੰਕਾਰ ਦੇ ਉੱਤੇ ਇਹ ਤੰਤਰ ਵਿਦਿਆ ਨਹੀਂ ਚੱਲਿਆ ਕਰਦੀ। ਇਹ ਬਾਣੀ ਜਿਹੜੀ ਆਪਾਂ ਪੜ੍ਹਦੇ ਹਾਂ, ਇਹ ਨਿਰੰਕਾਰ ਸੱਚੇ ਪਾਤਸ਼ਾਹ ਦਾ ਸਰੂਪ ਹੈ ਤੇ ਨਿਰੰਕਾਰ ਜੀ ਦੇ ਉੱਤੇ ਕਦੇ ਕੋਈ ਜਾਦੂ ਟੂਣਾ ਇਹ ਚੀਜ਼ਾਂ ਨਹੀਂ ਚੱਲਿਆ ਕਰਦੀਆਂ, ਕਿਉਂਕਿ ਉਹ ਆਪ ਬੜੇ ਸ਼ਕਤੀਵਾਨ ਨੇ, ਆਪ ਸਾਰੇ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲੇ ਨੇ। ਇਹ ਜੋ ਕਾਲੇ ਇਲਮ ਨੇ ਸਭ ਕੁਛ ਨੇ, ਉਹ ਪਰਮੇਸ਼ਰ ਤੋਂ ਆਏ ਨੇ। ਇਹ ਲੋਕਾਂ ਨੇ ਪੁੱਠੇ ਪਸਤੇ ਰਸਤੇ ਬਣਾ ਕੇ ਇਹ ਚੀਜ਼ਾਂ ਦੁਕਾਨਾਂ ਬਣਾਈਆਂ, ਪਰ ਉਹਨਾਂ ਤੇ ਨਹੀਂ ਇਹ ਅਸਰ ਕਰਦਾ ਜਿਹੜਾ ਨੇਮੀ ਪ੍ਰੇਮੀ ਹੋਵੇ। ਹਾਂ, ਦੂਜਿਆਂ ਤੇ ਕਰ ਜਾਂਦਾ ਹੈ ਜਿਹੜੇ ਕਦੇ ਜਪਿਆ ਨਹੀਂ, ਕਦੇ ਗੁਰੂ ਘਰ ਵੀ ਨਹੀਂ ਗਏ, ਕਦੇ ਅਰਦਾਸ ਵੀ ਨਹੀਂ ਕੀਤੀ, ਕਦੇ ਸੇਵਾ ਨਹੀਂ ਕੀਤੀ, ਸਿਮਰਨ ਨਹੀਂ ਕੀਤਾ, ਬਸ।
ਹੁਜਤਾਂ ਹੀ ਕੀਤੀਆਂ ਨੇ, ਉਹਨਾਂ ਤੇ ਇਹ ਚੀਜ਼ਾਂ ਦਾ ਜ਼ਰੂਰ ਅਸਰ ਹੋਇਆ ਕਰਦਾ ਜੀ। ਸੋ ਕਰੋ ਵਿਚਾਰ। ਉਹ ਭੈਣ ਕਹਿਣ ਲੱਗੀ ਵੀ ਇੱਦਾਂ ਲੱਗਦਾ ਸਾਨੂੰ ਇਹਦੇ ਕੁਛ ਇਹਦੇ ਵਿੱਚ ਕੁਛ ਹੈ। ਰਾਤ ਨੂੰ ਉੱਠ ਕੇ ਤੁਰ ਪੈਣਾ, ਬਾਹਰ ਚਲੇ ਜਾਣਾ, ਬੂਹੇ ਭੰਨੀ ਜਾਣੇ, ਕੰਧਾਂ 'ਚ ਸਿਰ ਮਾਰੀ ਜਾਣਾ, ਸਾਨੂੰ ਬੜਾ ਤੰਗ ਪਰੇਸ਼ਾਨ ਉਹਨੇ ਕੀਤਾ। ਕੀ ਕਰਨਾ ਸੀ, ਅਸੀਂ ਬੜੇ ਤੰਗ ਸੀ। ਮੈਂ ਇਕੱਲੀ ਸਾਂ, ਬੱਚੀਆਂ ਮੇਰੀਆਂ ਠੀਕ ਉਮਰ ਦੀਆਂ ਸਨ, ਤੇ ਕੀ ਕਰਦੀ ਮੈਂ ਇਕੱਲੀ। ਮੈਂ ਪਿੰਡ ਵਿੱਚ ਵੀ ਕਈਆਂ ਨੂੰ ਕਿਹਾ ਵੀ ਇਹਨੂੰ ਕੁਛ ਹੋਇਆ, ਲੋਕੀ ਕਹਿਣ ਇਹਦੇ ਵਿੱਚ ਭੂਤ ਆ ਗਿਆ, ਲੋਕੀ ਕਹਿਣ ਇਹਨੂੰ ਕੁਛ ਕਿਸੇ ਨੇ ਕਰਤਾ, ਇਹਨੂੰ ਇੱਥੇ ਲੈ ਜਾਓ, ਉਹਨੂੰ ਉੱਥੇ ਲੈ ਜਾਓ। ਇੱਕ ਮੈਨੂੰ ਕਿਸੇ ਨੇ ਕਿਹਾ ਕਿ ਫਲਾਣੇ ਥਾਂ ਇੱਕ ਮੁਸਲਮਾਨ ਹੈ, ਉਹ ਕੱਢ ਦਿੰਦਾ ਚੀਜ਼ਾਂ, ਉੱਥੇ ਚੱਲ ਜਾ। ਪਰ ਮੈਂ ਕਿਹਾ ਵੀ ਮੇਰੀ ਸ਼ਰਧਾ ਤੇ ਗੁਰੂ ਨਾਨਕ ਸਾਹਿਬ ਦੇ ਘਰ ਤੇ ਹੈ, ਮੈਂ ਤਾਂ ਬਾਬਾ ਦੀਪ ਸਿੰਘ ਸਾਹਿਬ ਜੀ ਤੋਂ ਬਿਨਾਂ ਕਦੇ ਕਿਤੇ ਨਹੀਂ ਗਈ, ਤੇ ਮੈਂ ਉਹਨੂੰ ਇੱਥੇ ਕਿਉਂ ਲੈ ਕੇ ਜਾਵਾਂ ਕਿਸੇ ਦੀ ਜਗ੍ਹਾ ਤੇ? ਕੀ ਪਤਾ ਉੱਥੇ ਠੀਕ ਹੋਣ ਦੀ ਬਜਾਏ ਇਹ ਜ਼ਿਆਦਾ ਹੋ ਜਾਵੇ। ਅੱਜ ਤੱਕ ਅਸੀਂ ਕਦੇ ਉੱਥੇ ਜਾ ਕੇ ਸੀਸ ਨਹੀਂ ਨਵਾਇਆ, ਇਹਦੇ ਕਰਕੇ ਹੁਣ ਮੈਂ ਮੁਸਲਮਾਨਾਂ ਨੂੰ ਮੱਥੇ ਟੇਕਦੀ ਫਿਰਾਂਗੀ। ਇੱਦਾਂ ਭੈਣ ਦਾ ਜਿਹੜਾ ਪ੍ਰੇਮ ਸੀ, ਉਹਨੇ ਕੀ ਕੀਤਾ, ਉਹਨੂੰ ਕਿਸੇ ਨੇ ਕਿਹਾ ਕਿ ਫਿਰ ਤੂੰ ਇੱਦਾਂ ਕਰ, ਕੋਈ ਗੁਰਸਿੱਖ ਬੀਬੀ ਸੀ, ਵੀ ਜੇ ਨਹੀਂ ਠੀਕ ਹੁੰਦਾ, ਇੱਦਾਂ ਕਰਦਿਆਂ ਕਹਿੰਦੀ ਚਾਰ ਪੰਜ ਮਹੀਨੇ ਹੋ ਗਏ, ਕਦੇ ਠੀਕ ਹੋ ਜਾਣਾ, ਕਦੇ ਉਹਨੇ ਫਿਰ ਉਹਨੇ ਕਹਿਣਾ ਮੇਰੀ ਜ਼ਮੀਨ ਜਿਹੜੀ ਹੈ, ਇਹ ਬੋਲਣਾ ਹਮੇਸ਼ਾ। ਜਦੋਂ ਵੀ ਉਹਨੂੰ ਕੁਛ ਹੋਣਾ, ਦੌਰਾ ਪੈਣਾ ਜਾਂ ਕੁਛ ਇਹੋ ਜਿਹੀ ਚੀਜ਼ ਉਹਦੇ ਵਿੱਚ ਆਉਣੀ, ਉਹਨੇ ਕਹਿਣਾ ਵੀ ਲਿਆ ਪੇਪਰ ਲਿਆ, ਮੈਂ ਸਾਈਨ ਕਰਕੇ ਆਪਣੇ ਭਰਾ ਨੂੰ ਸਾਰੀ ਜ਼ਮੀਨ ਦੇਣੀ, ਆਪਣੇ ਭਰਾ ਨੂੰ ਸਾਰੀ ਜ਼ਮੀਨ ਦੇਣੀ। ਰਾਤ ਵੀ ਉਹਨੇ ਇੱਦਾਂ ਹੀ ਬੋਲੀ ਜਾਣਾ, ਮੈਂ ਜ਼ਮੀਨ ਦੇ ਦੇਣੀ ਆ, ਮੇਰਾ ਛੋਟਾ ਭਰਾ ਆ, ਮੇਰੀ ਸਾਰੀ ਜ਼ਮੀਨ ਹੀ ਉਹਦੀ ਹੈ। ਕਹਿੰਦੀ ਉੱਥੋਂ ਅਸੀਂ ਇਹ ਸੋਚ ਲਿਆ ਵੀ ਇਹਨੂੰ ਕਿਸੇ ਨੇ ਕਿਸ ਨੇ ਕੁਛ ਨਾ ਕੁਛ ਕੀਤਾ, ਐਵੇਂ ਨਹੀਂ ਇਹ ਬੋਲਦਾ। ਉਸ ਤੋਂ ਬਾਅਦ ਕਹਿੰਦੀ ਜਦੋਂ ਮੈਂ ਅੱਕ ਹਾਰ ਗਈ, ਫਿਰ ਮੈਂ ਸੋਚਿਆ ਵੀ ਨਹੀਂ, ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾਵਾਂ। ਕਹਿੰਦੀ ਮੈਂ ਨਾਲ ਲੈ ਕੇ ਇਹਨੂੰ ਗਈ। ਕਹਿੰਦੀ ਜਦੋਂ ਨਾਲ ਲੈ ਕੇ ਆਟੋ 'ਚ ਬੈਠੀ ਪਈ ਜਾਂਦੀ ਸੀ, ਗੁਰੂ ਘਰ ਤੋਂ ਥੋੜ੍ਹਾ ਜਿਹਾ ਪਿੱਛੇ ਹੀ ਇਹ ਆਟੋ ਚੱਲਦੇ ਆਟੋ 'ਚੋਂ ਉਤਰ ਗਿਆ, ਇਹਦੇ ਸੱਟ ਵੀ ਲੱਗੀ ਮੱਥੇ ਤੇ। ਅਸੀਂ ਉੱਥੋਂ ਹੀ ਵਾਪਸ ਮੁੜ ਆਏ, ਅੰਦਰ ਨਹੀਂ ਗਏ। ਫਿਰ ਉਸ ਤੋਂ ਬਾਅਦ ਇਹ ਘਰੇ ਲਿਆ ਕੇ ਫਿਰ ਮੈਂ ਇਕੱਲੀ ਗਈ, ਇਹਨੂੰ ਘਰੇ ਛੱਡ ਕੇ ਇਕੱਲੀ ਗਈ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸਥਾਨ ਤੇ। ਉੱਥੇ ਪਹੁੰਚੀ, ਉੱਥੇ ਜਾ ਕੇ ਸੇਵਾਦਾਰ ਕੋਲੋਂ ਅਰਦਾਸ ਬੇਨਤੀ ਕਰਵਾਈ, ਦੇਗ ਕਰਵਾਈ। ਉਹਨਾਂ ਨੂੰ ਮੈਂ ਸਾਰੀ ਵਾਰਤਾ ਦੱਸੀ ਵੀ ਇੱਦਾਂ ਇੱਦਾਂ ਇਹ ਘਟਨਾ। ਉਹਨਾਂ ਕਿਹਾ ਕੋਈ ਗੱਲ ਨਹੀਂ ਭੈਣੇ, ਫਿਕਰ ਨਾ ਕਰ, ਤੂੰ ਗੁਰੂ ਨਾਨਕ ਸਾਹਿਬ ਦੇ ਘਰ ਆਈ ਐ, ਸ਼ਹੀਦਾਂ ਸਿੰਘਾਂ ਦੇ ਘਰ ਆਈ ਐ, ਤੇਰੇ ਤੇ ਕਿਰਪਾ ਹੋਊਗੀ। ਬਾਬਾ ਦੀਪ ਸਿੰਘ ਸਾਹਿਬ ਜੀ ਸਾਰਿਆਂ ਦੇ ਕਾਰਜ ਰਾਸ ਕਰਦੇ ਨੇ, ਤੇਰੇ ਵੀ ਕਰਨਗੇ। ਇੱਥੋਂ ਵੱਡੀ ਸ਼ਕਤੀ ਕੋਈ ਨਹੀਂ ਹੈਗੀ ਜਿੱਥੇ ਤੂੰ ਆ ਗਈ ਹੈ। ਤੇ ਕਹਿੰਦੀ ਭੈਣ ਕਹਿੰਦੀ ਮੈਂ ਤੇ ਆਪ ਕਹਿਣ ਲੱਗੀ ਵੀ ਮੇਰੀ ਸ਼ੁਰੂ ਤੋਂ ਸ਼ਰਧਾ ਹੀ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਹੈ। ਮੈਨੂੰ ਲੋਕਾਂ ਨੇ ਬੜਾ ਕਿਹਾ ਇੱਥੇ ਚੱਲ ਜਾਓ, ਉੱਥੇ ਚੱਲ ਜਾਓ, ਪਰ ਮੈਂ ਕਿਤੇ ਨਹੀਂ ਗਈ, ਮੈਂ ਇੱਥੇ ਆਈ ਹਾਂ ਆਸ ਰੱਖ ਕੇ ਬਾਬਾ ਜੀ ਕਿਰਪਾ ਕਰ ਦੇਣ, ਮੇਰੇ ਪਤੀ ਨੂੰ, ਮੇਰੇ ਘਰ ਵਾਲੇ ਨੂੰ ਠੀਕ ਕਰ ਦੇਣ। ਇੱਦਾਂ ਉਹ ਸੇਵਾਦਾਰ ਨੇ ਅਰਦਾਸ ਬੇਨਤੀ ਕਰਤੀ। ਉੱਥੇ ਇੱਕ ਕਹਿੰਦੀ ਬਜ਼ੁਰਗ ਸੀ, ਉਹਨਾਂ ਨੇ ਕਿਹਾ ਧੀਏ ਕੀ ਗੱਲ ਹੈ? ਮੈਂ ਉਹਨਾਂ ਨੂੰ ਵੀ ਸਾਰੀ ਵਾਰਤਾ ਦੱਸੀ। ਉਹ ਕਹਿੰਦੇ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਤੇ ਮੈਂ ਤੈਨੂੰ ਦੱਸ ਦਿੰਦਾ ਹੋਰ ਰਸਤਾ।
ਇੱਕ ਤੇ ਇੱਥੇ ਐਤਵਾਰ ਆਇਆ ਕਰ, ਚੁਪਹਿਰਾ ਕੱਟ ਕੇ ਜਾਇਆ ਕਰ, ਇੱਕ ਜੋਤ ਵਿੱਚੋਂ ਘਿਓ ਲੈ ਜਾਇਆ ਕਰ, ਅੱਜ ਘਿਓ ਲੈ ਜਾਈਂ, ਜਾ ਕੇ ਉਹਦੇ ਸਿਰ ਦੀ ਮਾਲਿਸ਼ ਕਰੀ, ਮੱਥੇ ਤੇ ਮਲਦੀ ਉਹਦੇ। ਦੂਸਰੀ ਕਹਿੰਦਾ ਤੀਸਰੀ ਗੱਲ ਇਹ ਸੀ, ਕਹਿੰਦੀ ਉਸ ਦਿਨ ਨਾ ਨਿਸ਼ਾਨ ਸਾਹਿਬ ਦੀ ਸੇਵਾ ਹੋ ਰਹੀ ਸੀ, ਚੋਲਾ ਸਾਹਿਬ ਦੀ, ਤੇ ਮੈਨੂੰ ਉਹ ਬਜ਼ੁਰਗ ਕੇ ਬਾਹਰ ਬਾਹਰ ਲੈ ਕੇ ਆ ਕੇ ਕਹਿੰਦੇ ਆ ਤੈਨੂੰ ਹੋਰ ਚੀਜ਼ ਦੇ ਦਿੰਦਾ ਜਿਹਦੇ ਕਰਕੇ ਉਹ ਠੀਕ ਰਹੂਗਾ। ਉਹਨਾਂ ਨੇ ਨਾ ਜਿਹੜਾ ਮਹਾਰਾਜ ਦਾ ਚੋਲਾ ਸਾਹਿਬ ਹੁੰਦਾ ਨਿਸ਼ਾਨ ਸਾਹਿਬ ਦਾ, ਉਹਦੇ ਵਿੱਚੋਂ ਨਾ ਛੋਟੀਆਂ ਛੋਟੀਆਂ ਲੀਰਾਂ ਹੁੰਦੀਆਂ ਨਾ ਜਿਹੜੀਆਂ, ਉਹਨਾਂ ਵਿੱਚੋਂ ਇੱਕ ਮੈਨੂੰ ਦੇ ਕੇ ਕਹਿੰਦੀ ਜਾ ਕੇ ਨਾ ਉਹਦੀ ਬਾਂਹ ਤੇ ਬੰਨ੍ਹ ਦੀ। ਇੱਦਾਂ ਉਹਨਾਂ ਨੇ ਕਿਹਾ ਵੀ ਇਹ ਸ਼ਹੀਦਾਂ ਸਿੰਘਾਂ ਦੀ ਕਿਰਪਾ ਹੁੰਦੀ ਨਿਸ਼ਾਨ ਸਾਹਿਬ ਥੱਲੇ, ਇਹ ਚੋਲਾ ਨਿਸ਼ਾਨ ਸਾਹਿਬ ਦਾ, ਇਹ ਉਹਦੇ ਬਾਂਹ ਤੇ ਬੰਨ੍ਹ ਦੀ। ਕਹਿੰਦੀ ਮੈਂ ਘਰੇ ਆ ਗਈ ਤੇ ਆ ਕੇ ਜਦੋਂ ਮੈਂ ਉਹਦੀ ਬਾਂਹ ਤੇ ਬੰਨ੍ਹਣ ਲੱਗਾ, ਉਹ ਬੰਨ੍ਹਣ ਨਾ ਦਵੇ। ਬੜਾ ਜ਼ੋਰ ਲਾ ਕੇ ਜੱਦੋ ਜਹਿਦ ਕਰਕੇ ਮੈਂ ਉਹਦੀ ਬਾਂਹ ਨਾਲ ਉਹ ਬੰਨ੍ਹਿਆ। ਜਦੋਂ ਬੰਨ੍ਹਿਆ ਤੇ ਉਹ ਠੀਕ ਰਿਹਾ, ਦੋ ਤਿੰਨ ਦਿਨ ਠੀਕ ਰਿਹਾ। ਉਸ ਤੋਂ ਬਾਅਦ ਮੈਂ ਸੋਚਿਆ ਵੀ ਚੁਪਹਿਰਾ ਸਾਹਿਬ ਕੱਟ ਕੇ ਆਉਣੀ ਆ। ਮੈਂ ਪਹਿਲਾ ਚੁਪਹਿਰਾ ਸਾਹਿਬ ਕੱਟ ਕੇ ਤੇ ਅਰਦਾਸ ਬੇਨਤੀ ਵਿੱਚ ਸ਼ਾਮਲ ਹੋ ਕੇ ਤੇ ਆਪਣੀ ਵੱਖਰੀ ਅਰਦਾਸ ਕਰਕੇ ਵੀ ਆਈ ਕਿ ਬਾਬਾ ਜੀ ਜੇ ਤੁਸੀਂ ਕਿਰਪਾ ਕਰ ਦਿਓ, ਜੋ ਉਹਦੇ ਵਿੱਚ ਚੀਜ਼ ਹੈ, ਜੋ ਕਿਸੇ ਨੇ ਉਹਨੂੰ ਕੀਤਾ ਹੈ, ਮਹਾਰਾਜ ਜੀ ਉਹਨੂੰ ਠੀਕ ਕਰ ਦਿਓ, ਬਿਲਕੁਲ ਠੀਕ ਕਰ ਦਿਓ। ਅੱਜ ਮੈਂ ਪਹਿਲਾ ਕੱਟਣ ਆਈ ਹਾਂ, ਮੈਂ ਆਪ ਜੀ ਨਾਲ ਵਾਅਦਾ ਕਰਦੀ ਹਾਂ ਕਿ ਮੈਂ ਇੱਕੀ ਚੁਪਹਿਰੇ ਬਿਨ ਨਾਗੇ ਹਰ ਐਤਵਾਰ ਕੱਟਾਂਗੀ। ਇੱਦਾਂ ਅਰਦਾਸ ਕਰਕੇ ਕਹਿੰਦੀ ਘਰ ਆਈ, ਘਰੇ ਆ ਕੇ ਰੋਟੀ ਪਾਣੀ ਕਰਦੀ ਸਾਂ ਤੇ ਮੇਰੇ ਘਰ ਵਾਲਾ ਮੈਨੂੰ ਕਹਿੰਦਾ ਕਿ ਮੈਨੂੰ ਸਾਹ ਨਹੀਂ ਆ ਰਿਹਾ। ਅਸੀਂ ਉਹਦੀ ਛਾਤੀ ਨੱਪੀ ਤੇ ਜਦੋਂ ਛਾਤੀ ਤੇ ਦੋ ਕੁ ਵਾਰੀ ਭਾਰ ਪਾਇਆ, ਉਹਨੂੰ ਉਲਟੀ ਉਲਟੀ ਆਈ ਤੇ ਉਲਟੀ ਦੇ ਵਿੱਚ ਕਈ ਕੁਛ ਖੂਨ ਦੀਆਂ ਬੋਟੀਆਂ ਨਿੱਕੀਆਂ ਨਿੱਕੀਆਂ, ਜਿੱਦਾਂ ਕੋਈ ਚੀਜ਼ਾਂ ਉਹਨੇ ਅੰਦਰ ਗਈਆਂ ਹੋਣ, ਫਸੀਆਂ ਹੋਣ ਕਿਤੇ, ਇੱਦਾਂ ਕਈ ਕੁਛ ਉਹਦੇ ਮੂੰਹ ਦੇ ਵਿੱਚੋਂ ਬਾਹਰ ਆ ਗਿਆ। ਜਦੋਂ ਉਹ ਬਾਹਰ ਆ ਗਿਆ ਤਾਂ ਉਹਨੇ ਸਾਨੂੰ ਉਸੇ ਵੇਲੇ ਇਹ ਕਿਹਾ ਕਿ ਮੈਂ ਇੰਨੇ ਦਿਨ ਕਿੱਥੇ ਗਿਆ ਸਾਂ, ਕਿੰਨੇ ਦਿਨ ਹੀ ਹੋ ਗਏ ਆ, ਮੈਂ ਕਿਤੇ ਗਿਆ ਸਾਂ। ਜਦੋਂ ਉਹਨੇ ਇੱਦਾਂ ਕਿਹਾ, ਅਸੀਂ ਸਾਰੇ ਜਾਣਿਆਂ ਨੂੰ ਉਹਨੂੰ ਗਲਵੱਕੜੀ 'ਚ ਲੈ ਕੇ ਕਿਹਾ ਵੀ ਹਾਂ ਤੁਸੀਂ ਗਏ ਸੀ ਕਿਤੇ, ਹੁਣ ਤੁਸੀਂ ਮੁੜ ਆਏ ਜੇ। ਬਾਬਾ ਦੀਪ ਸਿੰਘ ਸਾਹਿਬ ਜੀ ਨੇ ਐਸੀ ਕਹਿੰਦੀ ਕਿਰਪਾ ਕੀਤੀ, ਪਹਿਲੇ ਚੁਪਹਿਰੇ ਤੇ ਮੈਂ ਘਰ ਆਈ ਸਾਂ ਤੇ ਘਰ ਆਉਂਦਿਆਂ ਹੀ ਉਹਦੇ ਅੰਦਰੋਂ ਜੋ ਸੀ ਬਾਹਰ ਕੱਢ ਦਿੱਤਾ। ਉਸ ਦਿਨ ਤੋਂ ਬਿਲਕੁਲ ਠੀਕ ਹੋ ਗਿਆ। ਮੈਂ ਉਹਨੂੰ ਸਾਰਾ ਦੱਸਿਆ ਵੀ ਐਵੇਂ ਐਵੇਂ ਤੇਰੇ ਨਾਲ ਇੰਨਾ ਹੋਏ, ਇੱਦਾਂ ਇੱਦਾਂ ਕੀਤਾ। ਉਸ ਦਿਨ ਤੋਂ ਬਾਅਦ ਫਿਰ ਮੇਰਾ ਘਰ ਵਾਲਾ ਵੀ ਮੇਰੇ ਨਾਲ ਚੁਪਹਿਰਾ ਕੱਟਣ ਆਉਣ ਲੱਗਾ ਤੇ ਉਹ ਕਹਿਣ ਲੱਗੀ ਕਿ ਫਿਰ ਅਸੀਂ ਇੱਕੀ ਚੁਪਹਿਰੇ ਕੱਟਣ ਤੋਂ ਬਾਅਦ ਬੰਦ ਨਹੀਂ ਕੀਤੇ, ਅਸੀਂ ਲਗਾਤਾਰ ਕੱਟਦੇ ਰਹੇ। ਤੇ ਹੁਣ ਜਿਹੜੀ ਜ਼ਮੀਨ ਸਾਡੀ 'ਚ ਪਾਣੀ ਨਹੀਂ ਸੀ ਪਹੁੰਚਦਾ, ਉਹਦੀ ਗੱਲ ਕਹਿੰਦੀ ਜਦੋਂ ਪਾਣੀ ਨਹੀਂ ਸੀ ਪਹੁੰਚਦਾ ਉਹ ਜ਼ਮੀਨ ਦਾ ਸਾਡੀ ਦਾ ਝਾੜ ਵੱਧ ਗਿਆ। ਫਿਰ ਅਸੀਂ ਸਲਾਹ ਕੀਤੀ ਕਿ ਅਸੀਂ ਚੁਪਹਿਰੇ ਨਹੀਂ ਕੱਟਾਂਗੇ, ਜਿਸ ਦਿਨ ਐਤਵਾਰ ਅਸੀਂ ਕਿਤੇ ਜਾਣਾ ਹੋਊਗਾ ਅਸੀਂ ਪਹਿਲਾਂ ਜਾਂ ਪਿੱਛੇ ਅਗਲੇ ਦਿਨ ਜਾ ਆਇਆ ਕਰਾਂਗੇ। ਇੱਦਾਂ ਮੈਂ ਤੇ ਮੇਰਾ ਘਰ ਵਾਲਾ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਸ਼ੁਕਰਾਨੇ ਵਜੋਂ ਉੱਥੇ ਚੁਪਹਿਰੇ ਕੱਟਣ ਲੱਗੇ। ਸਾਡੇ ਸਾਰੇ ਹੀ ਕਾਰਜ ਸਿੱਧ ਹੋਏ। ਮੇਰਾ ਘਰ ਵਾਲਾ ਵੀ ਠੀਕ ਹੋ ਗਿਆ, ਉਹਦੀ ਮੱਤ ਤੇ ਜਿਹੜਾ ਪੜਦਾ ਪਿਆ ਸੀ ਭਰਾ ਭਰਾ ਵਾਲਾ ਉਹ ਵੀ ਲੱਥ ਗਿਆ, ਆਪਣੀ ਜ਼ਮੀਨ ਆਪ ਸਾਂਭਣ ਲੱਗਾ।
ਤੇ ਜ਼ਮੀਨ ਦਾ ਝਾੜ ਵੀ ਬਿਲਕੁਲ, ਜਿਹੜੀ ਜ਼ਮੀਨ ਸਾਨੂੰ ਉਹ ਮਿਲੀ ਸੀ ਜਿੱਥੋਂ ਕੁਛ ਨਹੀਂ ਸੀ ਮਿਲਦਾ, ਪਰ ਉੱਥੇ ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ, ਉੱਥੇ ਸਭ ਤੋਂ ਵਧੀਆ ਝਾੜ ਹੋਣ ਲੱਗਾ। ਇੱਦਾਂ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਮੇਰੀ ਲਾਜ ਪੱਤ ਰੱਖੀ, ਮੇਰੀ ਰੱਖਿਆ ਕੀਤੀ, ਮੇਰਾ ਘਰ ਬਚਾਇਆ। ਸੋ ਸ਼ਹੀਦਾਂ ਸਿੰਘਾਂ ਦੀ ਐਸੀ ਕਿਰਪਾ ਵਰਤਦੀ ਹੈ ਖਾਲਸਾ ਜੀ, ਜਿਨ੍ਹਾਂ ਨੂੰ ਕੁਛ ਮਿਲਦਾ ਹੈ ਉਹ ਸਾਰੀ ਜ਼ਿੰਦਗੀ ਜਸ ਗਾਉਂਦੇ ਨੇ। ਪਰ ਜਿਨ੍ਹਾਂ ਮੂਰਖਾਂ ਨੂੰ ਇਹ ਸਮਝ ਨਹੀਂ ਹੁੰਦੀ ਕਿ ਸ਼ਹੀਦਾਂ 'ਚ ਸ਼ਕਤੀ ਕਿੰਨੀ ਹੈ ਜਾਂ ਕਦੇ ਪਰਖਿਆ ਨਹੀਂ ਹੁੰਦਾ, ਉਹ ਮੂਰਖ ਜਿਹੜੇ ਆ ਫਿੱਕੇ ਬੋਲ ਬੋਲਦੇ ਨੇ। ਸੋ ਖਾਲਸਾ ਜੀ, ਸ਼ਰਧਾ ਤੇ ਪ੍ਰੇਮ ਰੱਖਣਾ ਚਾਹੀਦਾ। ਸ਼ਹੀਦਾਂ ਸਿੰਘਾਂ ਦੇ ਦਰੋਂ ਸਭ ਕੁਝ ਹਾਸਲ ਹੁੰਦਾ, ਸੁੱਖ ਸਭ ਕੁਝ, ਸਾਰੀਆਂ ਪਦਾਰਥਾਂ, ਸਾਰੀਆਂ ਸ਼ਕਤੀਆਂ ਉਹ ਦਰਾਂ ਦੇ ਉੱਤੇ ਹਾਜ਼ਰ ਨੇ। ਕੋਈ ਕਿਸੇ ਦੇ ਵਿੱਚ ਕਿੰਨੀ ਕੁ ਭਾਵਨਾ ਹੈ, ਕਿੱਡੀ ਕੁ ਉਹਦੀ ਝੋਲੀ ਹੈ, ਕਿੱਡਾ ਕੁ ਉਹਦਾ ਭਾਂਡਾ ਹੈ, ਜਿੰਨਾ ਕੁ ਉਹਦਾ ਭਾਂਡਾ ਹੈ ਉਨੀ ਕੁ ਖੈਰ ਪੈ ਜਾਣੀ ਹੈ। ਸੋ ਖਾਲਸਾ ਜੀ, ਸਾਰਿਆਂ ਨੂੰ ਇਹ ਜਪਣਾ ਚਾਹੀਦਾ ਗੁਰੂ ਨਾਨਕ ਸਾਹਿਬ ਜੀ ਦਾ ਨਾਂ, ਸਾਰਿਆਂ ਨੂੰ ਜਪਣਾ ਚਾਹੀਦਾ ਗੁਰਮੰਤਰ ਮੂਲ ਮੰਤਰ, ਫਿਰ ਆ ਕਾਲੇ ਇਲਮ ਉਹਨਾਂ ਤੇ ਅਸਰ ਨਹੀਂ ਕਰਦੇ। ਸੋ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।